ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਬਾਈ ਦੱਬ ਕੇ ਕਰੇ ਕਰੋ। ਬਹੁਤ ਵਧੀਆ ਰਿਸਪੌਂਸ ਆਉਂਦਾ ਤੁਹਾਡਾ, ਬਹੁਤ ਬਹੁਤ ਧੰਨਵਾਦ। ਆਪਣੇ ਤਿੰਨ ਸੌ ਪੱਚੀ ਸਬਸਕ੍ਰਾਈਬ ਨਹੀਂ, ਤਿੰਨ ਹਜ਼ਾਰ ਪੱਚੀ ਸਬਸਕ੍ਰਾਈਬਰ ਹੋ ਗਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਿਛਲੇ ਬਲੌਗ 'ਚ ਹੀ ਹੋ ਗਏ ਸੀਗੇ, ਤੁਸੀਂ ਦੇਖ ਹੀ ਲਿਆ ਹੋਣਾ। ਬਹੁਤ ਬਹੁਤ ਧੰਨਵਾਦ ਤੁਹਾਡੇ, ਆਪਣੇ ਸਬਸਕ੍ਰਾਈਬਰ ਰੋਜ਼ ਵੱਧ ਰਹੇ ਆ ਬਾਈ। ਇੱਦਾਂ ਹੀ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ, ਸਪੋਰਟ ਕਰਦੇ ਰਹੋ। ਆਪਾਂ ਨਵਾਂ ਨਵੀਆਂ ਵੀਡੀਓ, ਆਪਾਂ ਮਹੀਨਾ ਆਏ ਉਰੀਆਂ, ਮਹੀਨਾ ਆਪਣਾ ਲੱਗ ਜਾਣਾ ਲਗਭਗ। ਹੁਣ ਅਜੇ ਛੋਲਿਆਂ ਦਾ ਕੰਮ ਚੱਲ ਰਿਹਾ, ਛੋਲਿਆਂ ਦੇ ਬਾਅਦ ਫਿਰ ਕੱਲ੍ਹ ਦਾ ਦਿਨ ਚੱਲੂ ਛੋਲਿਆਂ 'ਚ ਹੋਰ, ਤੇ ਪਰਸੋਂ ਨੂੰ ਕਹਿੰਦੇ ਹੋਲੀ ਆ ਵੀ ਪਰਸੋਂ ਨੂੰ ਨੀ ਮਸ਼ੀਨ ਚੱਲਣੀ ਕੋਈ। ਬਈ ਇਹ ਮੱਥਾ ਟੇਕਦੇ ਹਾਂ, ਦੋ ਦਿਨ ਕਹਿੰਦੇ ਵੀ ਦੋ ਦਿਨ ਨਹੀਂ ਚਲਾਉਣੀ ਮਸ਼ੀਨ। ਬਾਕੀ ਦੇਖਦੇ ਆ, ਕਹਿੰਦੇ ਕੱਲ੍ਹ ਨੂੰ ਚਲਾਉਣਗੇ। ਕੱਲ੍ਹ ਨੂੰ ਇਹ ਰਾਤ ਨੂੰ ਕਹਿੰਦੇ ਹੋਲੀ ਬਾਲਦੇ ਆ ਜਿਵੇਂ ਵੀ ਬਾਈ। ਇਹ ਮੈਂ ਪੁੱਛਿਆ ਸੀਗਾ ਜਿਹਨੇ ਆਪਾਂ ਵੱਢ ਰਹੇ ਆ ਹੁਣ, ਉਹ ਕਹਿੰਦੇ ਵੀ ਰਾਤ ਨੂੰ ਹੋਲੀ ਬਾਲਾਂਗੇ ਕੱਲ੍ਹ ਨੂੰ ਸ਼ਾਮ ਨੂੰ, ਮਤਲਬ ਕੱਲ੍ਹ ਨੂੰ ਸ਼ਾਮ ਨੂੰ, ਤੇ ਪਰਸੋਂ ਸਵੇਰੇ ਹੋਲੀ ਖੇਲਣਗੇ। ਫੇਰ ਮੰਡੀਆਂ 'ਚ ਛੁੱਟੀ ਆ ਸ਼ਾਇਦ ਮੈਨੂੰ ਲੱਗਦਾ ਪਰਸੋਂ ਚੌਥੇ ਦੀ। ਤੇ ਉਹਦੇ ਬਾਅਦ ਫਿਰ ਟਿੱਕਾ ਟੁੱਕਾ ਲਾ ਕੇ ਫਿਰ ਪੂਜਾ ਕਰਦੇ ਆ ਦੁਬਾਰੇ, ਫੇਰ ਬਾਈ ਵਢਾਈ ਸ਼ੁਰੂ ਕਰਦੇ। ਮੰਨ ਲਓ ਵੀ ਕੱਲ੍ਹ ਦਾ ਦਿਨ ਆਪਣੇ ਕੋਲ, ਕੱਲ੍ਹ ਨੂੰ ਸ਼ਾਮ ਤੱਕ, ਉਹਦੇ ਬਾਅਦ ਫਿਰ ਦੋ ਜਾਂ ਤਿੰਨ ਦਿਨ ਕਹਿੰਦੇ ਕੋਈ ਕੋਈ ਉਹ ਵਢਾਊਗਾ ਵੀ ਸਾਰੀਆਂ ਨਹੀਂ ਚੱਲਦੀਆਂ ਮਸ਼ੀਨਾਂ। ਬਾਕੀ ਦ ਜਿਵੇਂ ਵੀ ਹੋਊਗਾ ਤੁਹਾਨੂੰ ਦਿਖਾਇਆ ਜਾਊਗਾ ਬਾਈ। ਆਪਣੀ ਤਾਂ ਮਸ਼ੀਨ ਬਾਈ ਛੋਲਿਆਂ 'ਚ ਚੱਲ ਰਹੀ ਆ। ਇੱਧਰ ਚੱਲਦੀ ਆ ਵਿਸ਼ਾਲ, ਇੱਥੇ ਜਿੱਥੇ ਫਿਰਦੇ ਆ ਬੰਦੇ ਜੇ ਤੀਵੀਆਂ, ਇਹਦੇ ਪਰਲੀ ਸਾਈਡ। ਤੇ ਇੱਧਰ ਚੱਲਦੀ ਆ, ਇੱਥੇ ਇੱਥੇ ਚੱਲਦੀ ਆ ਕਰਤਾਰ, ਕਰਤਾਰ ਚੱਲਦੀ ਆ ਸਾਹਮਣੇ ਬਾਈ। ਉਹ ਸਾਰੀਆਂ ਚੱਲਦੀਆਂ ਕਣਕ 'ਚ। ਆਪਣੇ ਵਾਲੀ ਤੁਹਾਨੂੰ ਪਿਛਲੇ ਬਲੌਗ 'ਚ ਵੀ ਦੱਸਿਆ ਸੀਗਾ, ਆਪਣੇ ਵਾਲੀ ਉਹ ਚੱਲਦੀ ਆ ਬਾਈ ਛੋਲਿਆਂ 'ਚ। ਪਤਾ ਨਹੀਂ ਕੀ ਕਹਿ ਸਕਦੇ ਆ ਬਾਈ, ਕੁਛ ਨਹੀਂ ਕਹਿ ਸਕਦੇ ਆਪਾਂ ਵੀ ਡਬਲ ਥ੍ਰੈਸ਼ਰ ਕਰਕੇ ਲਾ ਲਓ ਜਾਂ ਜਿਵੇਂ ਮਰਜ਼ੀ ਲਾ ਲਓ, ਜਿੱਥੇ ਵੀ ਜਿਵੇਂ ਮਸ਼ੀਨ ਜਾਂਦੀ। ਅੱਜ ਆਪਾਂ ਵੜਤੇ ਇਹਨਾਂ ਦੇ ਸਾਢੇ ਚਾਰ ਆਹ ਛੇ ਕਿੱਲਿਆਂ ਦਾ ਘੇਰਾ ਬਾਈ ਜੀ, ਜੇ ਹੁਣ ਮਸ਼ੀਨ ਚੱਲਦੀ ਆ। ਅੱਧਾ ਕਿੱਲਾ ਡੇਢ ਆ, ਸਾਢੇ ਚਾਰ ਤੇ ਡੇਢ ਛੇ ਤੇ ਅੱਧਾ ਸਾਢੇ ਛੇ, ਛੇ ਛੇ ਬਾਰਾਂ, ਬਾਰਾਂ ਤੇ ਸਾਢੇ ਚਾਰ ਸਾਢੇ ਸੋਲਾਂ, ਸਾਢੇ ਸੋਲਾਂ ਕਿੱਲੇ ਬਾਈ ਇਹਨਾਂ ਦੇ ਆਪਾਂ ਅੱਜ ਵੱਢੇ ਆ। ਸੱਤ ਕਿੱਲੇ ਵੱਢੇ ਆ ਪਹਿਲਾਂ ਇੱਕ ਦਿਨ, ਸੋਲਾਂ ਹੋ ਗਏ ਬਾਈ, ਬਾਈ ਤੇਈ ਕਿੱਲੇ ਹੋ ਗਏ ਇਹਨਾਂ ਦੇ ਛੋਲੇ ਛੋਲੇ।
ਇੱਕ ਘੇਰਾ ਹੋਰ ਰਹਿੰਦਾ, ਉਹ ਦੇਖਦੇ ਕਿੰਨੇ ਕਿੱਲਿਆਂ ਦਾ ਬਣਦਾ। ਕਿਰਪਾ ਬਾਈ ਬਾਬੇ ਦੀ, ਕੰਮ ਵਧੀਆ ਚੱਲਦਾ ਆਪਣਾ ਛੋਲਿਆਂ 'ਚ। ਕਣਕ 'ਚ ਵੀ ਚਲਾਵਾਂਗੇ ਬਸ ਹੁਣ। ਆਹ ਛੋਲੇ ਨੇੜੇ ਲੱਗ ਗਏ ਸਾਰੇ, ਇੱਕਾ ਦੁੱਕਾ ਰਹਿ ਗਏ ਹੁਣ, ਉਹ ਵੀ ਵੱਢਾਂਗੇ ਹੁਣ। ਹਜੇ ਪੰਜਾਹ ਕਿੱਲਿਆਂ ਦਾ ਬਾਈ ਫੋਨ ਆਇਆ ਨਹੀਂ। ਸਾਰਾ ਬੰਦੇ ਨੇ ਹੋਰ ਮਸ਼ੀਨ ਲਾ ਲਈ, ਉਹ ਵੀ ਕਹਿ ਨਹੀਂ ਸਕਦੇ। ਆਪਾਂ ਫੋਨ ਕਰਿਆ ਨਾ ਉਹਨਾਂ ਦਾ ਬਾਈ ਆਇਆ। ਅੱਜ ਇੱਧਰ ਰਾਤ ਬਾਈ ਇੱਥੇ ਅੱਗ ਲੱਗ ਗਈ ਤੀ, ਆਹ ਪਿੱਛੇ ਇੱਧਰ ਬਚਾਅ ਹੋ ਗਿਆ। ਕਿਸੇ ਨੇ ਹੱਥੀਂ ਵਢਾਏ ਹੋਣੇ ਬਾਈ ਛੋਲੇ, ਹੱਥੀਂ ਵਢਾ ਕੇ ਜਿਹੜਾ ਫੂਸ ਜਿਹਾ ਬਚਿਆ ਉਹਨਾਂ ਨੂੰ ਅੱਗ ਲਾਤੀ ਰਾਤ ਸੱਤ ਕੁ ਵਜੇ। ਉਹ ਅੱਗ ਹਵਾ ਚੱਲਦੀ ਤੇ ਅੱਗ ਇਹਨਾਂ ਦੇ ਛੋਲਿਆਂ ਨੂੰ ਲੱਗ ਗਈ ਆ ਕੇ, ਬਚਾਅ ਹੋ ਗਿਆ। ਤਾਂ ਹੀ ਇਹਨਾਂ ਨੇ ਵਢਾ ਦੇ ਬਈ ਅੱਜ ਸਾਰੀ। ਚੈਨਲ ਨੂੰ ਕਰ ਲਓ ਬਾਈ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਦੱਬ ਕੇ। ਕਮੈਂਟ ਬਾਈ ਵਧੀਆ ਆਉਂਦੇ ਨੇ, ਹੋਰ ਕਰੇ ਕਰੋ ਬਾਈ ਯਾਰ, ਹੌਸਲਾ ਮਿਲਦਾ। ਆਪਾਂ ਹਰੇਕ ਜਿਹੜਾ ਕਮੈਂਟ ਦਾ ਰਿਪਲਾਈ ਕਰਨ ਵਾਲਾ ਹੁੰਦਾ ਬਾਈ, ਕੋਈ ਪੁੱਛਦਾ ਏਰੀਆ ਕਿਹੜੇ 'ਚ ਚੱਲਦੇ ਆ, ਆਪਾਂ ਸਾਰਿਆਂ ਦਾ ਰਿਪਲਾਈ ਕਰੀਦਾ ਬਾਈ। ਜਿਹੜੇ ਧੰਨਵਾਦ ਕਰਦੇ ਆ ਆਪਾਂ, ਜਿਹੜੇ ਰਿਪਲਾਈ ਉਹ ਕਰਦੇ ਆ, ਕਮੈਂਟ ਕਰਦੇ ਆ, ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਆ। ਸਾਰਿਆਂ ਦਾ ਕਮੈਂਟ ਹੁੰਦਾ, ਲਾਈਕ ਜ਼ਰੂਰ ਹੁੰਦਾ ਬਾਈ। ਰਿਪਲਾਈ ਆਪਾਂ ਉਹਦੇ ਹੀ ਕਰਦੇ ਆ ਜਿਹਦਾ ਰਿਪਲਾਈ ਕਰਨ ਵਾਲਾ ਹੁੰਦਾ। ਜੇ ਕੋਈ ਅਗਲਾ ਪੁੱਛਦਾ ਆਪਾਂ ਉਹ ਜ਼ਰੂਰ ਦੱਸੀਦਾ। ਤੇ ਆਪਾਂ ਨੂੰ ਸਬਸਕ੍ਰਾਈਬ ਕਰ ਲਓ ਤੇ ਬਾਈ ਇੰਸਟਾਗ੍ਰਾਮ ਤੇ ਵੀ ਆਪਾਂ ਨੂੰ ਫੋਲੋ ਕਰ ਲਓ, ਸੇਮ ਆਈਡੀ Harry ghumaan ਇਕਾਨਵੇਂ ਸੌ, ਉੱਥੇ ਵੀ ਆਪਾਂ ਨੂੰ ਫੋਲੋ ਕਰ ਲਓ। ਇਹੀ ਪੇਜ ਆਪਣਾ ਬਾਈ ਫੇਸਬੁੱਕ ਤੇ ਵੀ ਆ। ਫੇਸਬੁੱਕ ਤੇ ਆਪਾਂ ਵੀਡੀਓ ਜੇ ਘੱਟ ਪਾਉਂਦੇ, ਇੱਧਰ ਹੀ ਚੱਲਦੀ ਆ YouTube ਤੇ ਵੀ।